ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਆਪਾਂ ਆਏ ਹਾਂ ਜ਼ਿਲ੍ਹਾ ਗੰਗਾਨਗਰ ਦੇ ਪਿੰਡ ਕਮੀਨਪੁਰਾ ਵਿਖੇ। ਤੇ ਪਿੰਡ ਕਮੀਨਪੁਰਾ ਦੋਸਤੋ, ਜਦੋਂ ਆਪਾਂ ਗੰਗਾਨਗਰ ਤੋਂ ਕਰਨਪੁਰ ਨੂੰ ਜਾਂਦੇ ਹਾਂ ਤੇ ਰਸਤੇ ਦੇ ਵਿੱਚ ਆਉਂਦਾ ਹੈ, ਤੇ ਇੱਥੇ ਤੁਹਾਨੂੰ ਇੱਕ ਪੁਰਾਣਾ ਕੱਚਾ ਘਰ ਦਿਖਾਵਾਂਗੇ, ਜਿਹੜਾ ਬਿਲਕੁਲ ਅੱਜ ਵੀ ਸਾਬਤ ਉਸੇ ਤਰ੍ਹਾਂ ਖੜ੍ਹਾ ਹੋਇਆ ਹੈ। ਤੇ ਇਸ ਘਰ ਦੀ ਜਿਹੜੀ ਖਾਸੀਅਤ ਹੈ ਕਿ ਇੱਥੇ ਐਮੀ ਵਿਰਕ ਦੀ ਮਸ਼ਹੂਰ ਫਿਲਮ ਹਰਜੀਤਾ, ਉਸ ਫਿਲਮ ਦੀ ਸ਼ੂਟਿੰਗ ਹੋਈ ਸੀ। ਤੇ ਇਹ ਘਰ ਦੇਖ ਕੇ ਤੁਹਾਨੂੰ ਵੀ ਯਾਦ ਆ ਜਾਏਗਾ ਕਿ ਕਿੱਥੇ ਕਿੱਥੇ ਕਿਹੜੇ ਕਿਹੜੇ ਸੀਨ ਹੋਏ ਸੀ। ਇਹ ਇੰਨਾ ਪੋਰਸ਼ਨ ਸੀ ਜਿਹੜਾ ਹਰਜੀਤਾ ਫਿਲਮ ਦੇ ਵਿੱਚ ਵਰਤਿਆ ਗਿਆ ਹੈ, ਜੋ ਸਟਾਰਟਿੰਗ ਦੇ ਵਿੱਚ ਐਮੀ ਵਿਰਕ ਦਾ ਘਰ ਦਿਖਾਇਆ ਗਿਆ ਸੀ। ਤੇ ਬਾਕੀ ਦੋਸਤੋ, ਇਹ ਜਿਹੜਾ ਘਰ ਆ, ਇਹ ਪਰਿਵਾਰ ਆ, ਉਹ ਅੱਜ ਸਾਰਾ ਗੰਗਾਨਗਰ ਰਹਿੰਦਾ ਹੈ ਤੇ ਉਹਨਾਂ ਨੇ ਇੱਕ ਯਾਦ ਵਜੋਂ ਹੀ ਆਪਣੇ ਪੁਰਾਣੇ ਕੱਚੇ ਮਕਾਨ ਨੂੰ ਉਸੇ ਤਰ੍ਹਾਂ ਰੱਖਿਆ ਹੋਇਆ ਹੈ। ਇਹ ਸਾਰਾ ਕਾਫੀ ਵੱਡਾ ਪੋਰਸ਼ਨ ਆ। ਇਸ ਦੀ ਦੋਸਤੋ ਤੁਸੀਂ ਛੱਤ ਦੇਖ ਰਹੇ ਹੋ, ਇਹ ਵੀ ਉਸੇ ਤਰ੍ਹਾਂ ਪੁਰਾਣੀ ਮੌਜੂਦ ਹੈ ਅੱਜ ਵੀ। ਤੇ ਇਹ ਸਾਹਮਣੇ ਰਸੋਈ, ਚੌਂਕਾ, ਹਰ ਚੀਜ਼ ਆ ਜਿਹੜੀ ਇਸ ਘਰ ਦੇ ਵਿੱਚ ਕੱਚੀ ਪੁਰਾਣੀ ਤੁਹਾਨੂੰ ਦੇਖਣ ਨੂੰ ਮਿਲੇਗੀ। ਤੇ ਬਾਕੀ ਇਹ ਜਿਹੜੇ ਚਾਰ ਚੁਫੇਰੇ ਆਪਾਂ ਦੇਖ ਰਹੇ ਹਾਂ, ਇਹ ਸਾਰੇ ਦੋਸਤੋ ਇਸ ਦੇ ਕੱਚੇ ਕਮਰੇ ਨੇ ਪੁਰਾਣੇ। ਤੇ ਬਹੁਤ ਇੱਕ ਸਕੂਨ ਜਿਹਾ ਮਿਲਦਾ ਹੈ ਇਹਨਾਂ ਚੀਜ਼ਾਂ ਨੂੰ ਵੇਖ ਕੇ, ਪੁਰਾਣੀਆਂ ਨੂੰ, ਪੁਰਾਣੀਆਂ ਯਾਦਾਂ ਸਾਂਝੀਆਂ ਹੁੰਦੀਆਂ ਨੇ। ਤੇ ਇੱਥੇ ਹੀ ਐਮੀ ਵਿਰਕ ਦੀ ਫਿਲਮ ਦਾ ਤਕਰੀਬਨ ਜਿਹੜਾ ਮੇਨ ਸ਼ੂਟ ਸੀ ਉਸ ਦੇ ਘਰ ਦਾ, ਉਹ ਇਸ ਘਰ ਵਿੱਚ ਲਿਆ ਗਿਆ ਸੀ। ਤੇ ਇਸ ਦੇ ਪਿਛਲੇ ਪਾਸੇ ਹੀ ਦੋਸਤੋ ਛੱਪੜ ਆ। ਇਹ ਸਾਹਮਣੇ ਤੁਸੀਂ ਵੀਡੀਓ ਦੇ ਵਿੱਚ ਛੱਪੜ ਦੇਖ ਰਹੇ ਹੋ, ਇਹ ਵੀ ਪਿੰਡ ਕਮੀਨਪੁਰਾ ਦੇ ਵਿੱਚ ਇਸੇ ਘਰ ਦੇ ਪਿਛਲੇ ਪਾਸੇ ਆ। ਤੇ ਉਸ ਫਿਲਮ ਦੇ ਵਿੱਚ ਇਸ ਛੱਪੜ ਦਾ ਵੀ ਸੀਨ ਲਿਆ ਗਿਆ ਹੈ, ਜਿੱਥੇ ਐਮੀ ਵਿਰਕ ਦਾ ਸਟਾਰਟਿੰਗ ਵਾਲੇ ਰੋਲ ਹੁੰਦੇ ਨੇ, ਉਹ ਇਸੇ ਪਿੰਡ ਦੇ ਵਿੱਚ ਕਮੀਨਪੁਰਾ ਦੇ ਵਿੱਚ ਹੀ ਸ਼ੂਟ ਹੋ ਚੁੱਕੇ ਨੇ। ਤੇ ਛੱਪੜ ਦੇ ਚਾਰ ਚੁਫੇਰੇ ਆ ਜਿਹੜੇ ਦਰਖਤ ਦਿਖਾਈ ਦੇ ਰਹੇ ਨੇ ਤੇ ਬਹੁਤ ਸੋਹਣਾ ਜਿਹੜਾ ਵਿਊ ਆ ਉਹ ਦਿਖਾਈ ਦੇ ਰਿਹਾ। ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ।